ਦੋਸਤੋ, ਸਾਡੀ ਲੋਕ ਧਾਰਾ ਦੇ ਵਿੱਚ ਨਾ ਤੁਸੀਂ ਇੱਕ ਅਖਾਣ ਸੁਣਿਆ ਹੋਣਾ ਹੈ, ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ। ਅੱਜ ਮੈਂ ਤੁਹਾਡੇ ਨਾਲ ਨਾ ਗੁਰੂ ਦੇ ਬਾਰੇ ਗੱਲ ਕਰਨੀ ਚਾਹੁੰਦਾ ਕਿ ਗੁਰੂ ਕੌਣ ਹੁੰਦਾ ਹੈ, ਗੁਰੂ ਦਾ ਸਾਡੇ ਜੀਵਨ ਦੇ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ ਕੀ ਸਥਾਨ ਹੈ, ਗੁਰੂ ਕੌਣ ਹੁੰਦਾ ਹੈ, ਉਹ ਸਾਡੇ ਲਈ ਮਹੱਤਵਪੂਰਨ ਕਿਉਂ ਹੈ। ਜਦੋਂ ਜ- ਇਨਸਾਨ ਇਸ ਧਰਤੀ ਤੇ ਪੈਦਾ ਹੁੰਦਾ ਨਾ, ਤਾਂ ਸਭ ਤੋਂ ਪਹਿਲਾਂ ਉਹਦਾ ਗੁਰੂ ਉਹਦੀ ਮਾਂ ਹੁੰਦੀ ਹੈ, ਜਿਹੜੀ ਉਹਨੂੰ ਬੋਲਣਾ ਸਿਖਾਉਂਦੀ ਹੈ, ਉਹਨੂੰ ਰਿਸ਼ਤਿਆਂ ਦੀ ਜਾਣ ਪਛਾਣ ਕਰਾਉਂਦੀ ਹੈ, ਉਹਨੂੰ ਤੁਰਨਾ ਸਿਖਾਉਂਦੀ ਹੈ ਤੇ ਉਹਨੂੰ ਆਪਣੇ ਜੀਵਨ ਦੇ ਸਾਰੇ ਡਿਸਿਪਲਨ ਜਿਹੜੇ ਹੈਗੇ ਨੇ ਉਹ ਬਚਪਨ ਦੇ ਵਿੱਚ ਦੱਸਦੀ ਹੈ ਕਿ ਉਹਨੇ ਕਿਸ ਤਰੀਕੇ ਨਾਲ ਵੱਡਾ ਹੋਣਾ ਹੈ। ਦੂਜਾ ਸਥਾਨ ਪਿਤਾ ਦਾ ਹੈ। ਪਿਤਾ ਉਹਨੂੰ ਇਹ ਦੱਸਦਾ ਹੈ ਕਿ ਸਮਾਜ ਦੇ ਵਿੱਚ ਤੂੰ ਕਿੱਦਾਂ ਜੀਣਾ ਹੈ, ਕਿਹੋ ਜਿਹੇ ਲੋਕਾਂ 'ਚ ਰਹਿਣਾ ਹੈ, ਕਿੱਦਾਂ ਦੀ ਸੰਗਤ ਕਰਨੀ ਹੈ। ਤੇ ਫਿਰ ਸਭ ਤੋਂ ਮਹੱਤਵਪੂਰਨ ਸਥਾਨ ਆਉਂਦਾ ਹੈ ਉਸ ਗੁਰੂ ਦਾ, ਜਿਹਨੇ ਉਸ ਬੱਚੇ ਨੂੰ ਤਰਾਸ਼ਣਾ ਹੁੰਦਾ ਹੈ, ਉਹਨੂੰ ਸ਼ੇਪ ਦੇ ਵਿੱਚ ਲੈ ਕੇ ਆਉਣਾ ਹੁੰਦਾ ਹੈ ਕਿ ਉਹਨੇ ਜੀਵਨ ਦੇ ਵਿੱਚ ਕਿਹੜਾ ਰਾਹ ਅਖਤਿਆਰ ਕਰਨਾ ਹੈ। ਅਧਿਆਪਕ, ਟੀਚਰ, ਹੋਰ ਵੀ ਕਈ ਨਾਵਾਂ ਦੇ ਨਾਲ ਬੁਲਾਇਆ ਜਾਂਦਾ ਹੈ ਗੁਰੂ ਨੂੰ। ਤਾਂ ਫਿਰ ਜਦੋਂ ਉਹਨਾਂ ਹੱਥਾਂ ਦੇ ਵਿੱਚੋਂ ਇਨਸਾਨ ਨਿਕਲਦਾ ਹੈ ਤਾਂ ਫਿਰ ਉਹ ਕਿਸੇ ਫੀਲਡ ਦੇ ਵਿੱਚ ਜਾਂਦਾ ਹੈ ਆਪਣਾ ਜੀਵਨ ਯਾਪਨ ਕਰਨ ਦੇ ਲਈ। ਮੰਨ ਲਓ ਕਿਸੇ ਨੇ ਕੋਈ ਕੰਮ ਸਿੱਖਣਾ ਹੈ ਤਾਂ ਉਹ ਜਿਹੜਾ ਉਸਤਾਦ ਹੈ, ਜਿਹੜਾ ਉਹਨੂੰ ਕੰਮ ਸਿਖਾ ਰਿਹਾ, ਉਹ ਉਹਦਾ ਗੁਰੂ ਹੈ। ਜੇ ਉਹ ਮੰਨ ਲਓ ਕਿਸੇ ਆਫੀਸ਼ੀਅਲ ਵਰਕ ਦੇ ਵਿੱਚ ਜਾ ਰਿਹਾ ਤਾਂ ਉੱਥੇ ਜਿਹੜਾ ਉਹਦਾ ਮਾਰਗਦਰਸ਼ਨ ਕਰ ਰਿਹਾ ਉਹ ਉਹਦਾ ਗੁਰੂ ਹੈ। ਅਧਿਆਤਮਿਕ ਖੇਤਰ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਅਸੀਂ ਸ਼ਬਦ ਗੁਰੂ ਦੀ ਬਹੁਤ ਮਹੱਤਤਾ ਨੂੰ ਮੰਨਦੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚ ਦਾ ਮਾਰਗ ਦੱਸਣ ਦੀ ਸਾਡੇ ਕੋਲ ਇੱਕੋ ਇੱਕ ਨਿਸ਼ਾਨੀ ਹੈ, ਜਿਹਨੇ ਇਨਸਾਨ ਦੇ ਜੀਵਨ ਨੂੰ ਸੇਧ ਵੀ ਦੇਣੀ ਹੈ ਤੇ ਇਨਸਾਨ ਦੇ ਕਰੈਕਟਰ ਨੂੰ ਵੀ ਉਹਨੇ ਘੜਨਾ। ਤਾਂ ਜਿਹੜਾ ਗੁਰੂ ਹੈ, ਗੁਰੂ ਦੀ ਮਹੱਤਵਪੂਰਨਤਾ ਸਾਡੇ ਜੀਵਨ ਦੇ ਵਿੱਚ ਕਿਵੇਂ ਹੈ? ਕਿਉਂਕਿ ਇੱਥੇ ਨਾ ਜਦੋਂ ਵੀ ਅਸੀਂ ਕੋਈ ਜੀਵਨ ਦੇ ਵਿੱਚ ਕੰਮ ਕਰਦੇ ਹਾਂ ਤਾਂ ਹਰ ਇੱਕ ਜਗ੍ਹਾ 'ਤੇ ਨਾ ਕਿਤੇ ਨਾ ਕਿਤੇ ਇਨਸਾਨ ਨੂੰ ਕਿਸੇ ਨਾ ਕਿਸੇ ਪੋਲਿਟਿਕਸ ਦਾ ਸ਼ਿਕਾਰ ਹੋਣਾ ਪੈਂਦਾ। ਤੁਸੀਂ ਕੰਮ ਕਰਦੇ ਹੋ, ਤੁਹਾਡੇ ਕੁਲੀਗ ਤੁਹਾਡੇ ਨਾਲ ਜੈਲਸੀ ਕਰਦੇ ਆ। ਤੁਸੀਂ ਕਾਮਯਾਬ ਹੁੰਦੇ ਹੋ ਸਮਾਜ ਦੇ ਵਿੱਚ, ਆਂਢੀ ਗੁਆਂਢੀ, ਰਿਸ਼ਤੇਦਾਰ, ਮਿੱਤਰ, ਭੈਣਾਂ ਭਰਾ, ਉਹ ਵੀ ਕਈ ਵਾਰੀ ਤੁਹਾਡੇ ਨਾਲ ਜੈਲਸੀ ਕਰਦੇ ਆ।
ਤੁਹਾਨੂੰ ਕਾਮਯਾਬ ਹੋਇਆ ਨਹੀਂ ਦੇਖਣਾ ਚਾਹੁੰਦੇ। ਲੇਕਿਨ ਦੋ ਇਨਸਾਨ ਜਿਹੜੇ ਤੁਹਾਡੀ ਕਾਮਯਾਬੀ ਤੋਂ ਬਹੁਤ ਜ਼ਿਆਦਾ ਖੁਸ਼ ਹੁੰਦੇ ਆ, ਤੁਸੀਂ ਜਿੰਨਾ ਹੀ ਕਾਮਯਾਬ ਹੁੰਦੇ ਹੋ, ਉਹਨਾਂ ਦਾ ਸੀਨਾ ਉਨਾ ਹੀ ਜ਼ਿਆਦਾ ਚੌੜਾ ਹੁੰਦਾ ਹੈ। ਪਹਿਲੇ ਇਨਸਾਨ ਤੁਹਾਡੇ ਮਾਂ-ਬਾਪ ਅਤੇ ਦੂਸਰਾ ਤੁਹਾਡਾ ਗੁਰੂ, ਜਿਹਨੇ ਜਿਸ ਫੀਲਡ ਵਿੱਚ ਤੁਸੀਂ ਅੱਗੇ ਵਧ ਰਹੇ ਹੋ, ਤਰੱਕੀ ਕਰ ਰਹੇ ਹੋ, ਆਪਣੇ ਉਸਤਾਦ ਦੇ ਵੀ ਰਿਕਾਰਡ ਤੋੜ ਰਹੇ ਹੋ, ਉਹ ਸਭ ਤੋਂ ਜ਼ਿਆਦਾ ਖੁਸ਼ ਹੁੰਦਾ ਹੈ। ਔਰ ਉਹ ਖੁਸ਼ੀ ਕੋਈ ਸਵਾਰਥ ਵਾਲੀ ਖੁਸ਼ੀ ਨਹੀਂ ਹੁੰਦੀ। ਉਹ ਖੁਸ਼ੀ ਇਸ ਕਰਕੇ ਹੁੰਦੀ ਹੈ ਕਿ ਜਿਸ ਰਸਤੇ 'ਤੇ ਅਸੀਂ ਇਸ ਬੱਚੇ ਨੂੰ ਚਲਾਇਆ ਸੀ, ਅੱਜ ਉਹਨਾਂ ਮੰਜ਼ਿਲਾਂ ਨੂੰ ਉਹ ਸਰ ਕਰ ਰਿਹਾ ਅਤੇ ਆਪਣਾ ਨਾਮ ਰੌਸ਼ਨ ਕਰ ਰਿਹਾ ਅਤੇ ਉਹਦੇ ਨਾਲ ਨਾਲ ਸਾਡਾ ਵੀ ਨਾਂ ਰੌਸ਼ਨ ਹੋ ਰਿਹਾ। ਇੰਨੀ ਗੁਰੂ ਦੀ ਮਹੱਤਤਾ ਹੁੰਦੀ ਹੈ, ਕਿਉਂਕਿ ਗੁਰੂ ਨੂੰ ਤੁਹਾਡੇ ਤੋਂ ਕੋਈ ਲੋਭ ਲਾਲਚ ਨਹੀਂ ਹੁੰਦਾ। ਗੁਰੂ ਨੂੰ ਸਿਰਫ ਇਹੀ ਹੁੰਦਾ ਕਿ ਜਿਵੇਂ ਜਿਵੇਂ ਤੁਸੀਂ ਅੱਗੇ ਵਧੋ, ਉਹਨਾਂ ਦਾ ਸਿਖਾਇਆ ਹੋਇਆ ਸਿਸਟਮ ਜਦੋਂ ਤੁਸੀਂ ਇੰਪਲੀਮੈਂਟ ਕਰਦੇ ਹੋ ਸਮਾਜ ਦੇ ਵਿੱਚ, ਆਪਣੇ ਹੋਰ ਸਟੂਡੈਂਟਾਂ ਨੂੰ ਅੱਗੇ ਤੁਸੀਂ ਦੱਸਦੇ ਹੋ, ਅਤੇ ਇਹਦੇ ਨਾਲ ਨਾਲ ਉਹਨਾਂ ਦਾ ਜਿਹੜਾ ਨਾਂ ਹੈਗਾ ਉਹ ਵੀ ਅੱਗੇ ਅੱਗੇ ਤੁਰਿਆ ਜਾਂਦਾ ਹੈ। ਇਸ ਤੋਂ ਵੱਡੀ ਕਮਾਈ ਗੁਰੂ ਵਾਸਤੇ ਕੋਈ ਨਹੀਂ ਹੁੰਦੀ। ਸੋ ਇਹ ਮਹੱਤਤਾ ਜਿਹੜੀ ਹੈਗੀ ਗੁਰੂ ਦੀ ਸਾਡੇ ਜੀਵਨ ਦੇ ਵਿੱਚ ਬਹੁਤ ਜ਼ਿਆਦੀ ਆ। ਅਤੇ ਜੇ ਚੰਗਾ ਗੁਰੂ ਤੁਹਾਨੂੰ ਮਿਲਿਆ ਤਾਂ ਮੈਂ ਕਹਿੰਦਾ ਤੁਸੀਂ ਜੀਵਨ ਦੇ ਵਿੱਚ ਇਸ ਤੋਂ ਵੱਡਾ ਵਡਭਾਗੇ ਤੁਸੀਂ ਹੋ ਨਹੀਂ ਸਕਦੇ ਕਿ ਇੱਕ ਚੰਗਾ ਗੁਰੂ ਮਿਲਣਾ, ਇੱਕ ਚੰਗਾ ਉਸਤਾਦ ਮਿਲਣਾ, ਇੱਕ ਚੰਗਾ ਅਧਿਆਪਕ ਮਿਲਣਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਵੱਡੀ ਗੱਲ ਹੈ। ਅਤੇ ਜੇ ਤੁਹਾਡਾ ਗੁਰੂ ਤੁਹਾਨੂੰ ਪੂਰਾ ਸੂਰਾ ਮਿਲਿਆ, ਜਿਹੜਾ ਤੁਹਾਡੀਆਂ ਤਕਲੀਫਾਂ ਨੂੰ ਵੀ ਸਮਝਦਾ ਹੈ, ਤੁਹਾਡਾ ਸਾਥ ਦਿੰਦਾ ਹੈ, ਤੁਹਾਨੂੰ ਸਿਖਾਉਂਦਾ ਵੀ ਹੈ, ਤੁਹਾਨੂੰ ਡਾਂਟਦਾ ਵੀ ਹੈ, ਤੁਹਾਨੂੰ ਪਿਆਰ ਵੀ ਕਰਦਾ ਹੈ, ਤਾਂ ਮੈਂ ਕਹਿੰਦਾ ਤੁਸੀਂ ਇਸ ਧਰਤੀ ਦੇ ਸਭ ਤੋਂ ਜ਼ਿਆਦਾ ਅਮੀਰ ਹੋ। ਇਸ ਧਰਤੀ ਤੋਂ ਉਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋ ਸਕਦੀ ਕਿ ਤੁਹਾਡੇ ਕੋਲ ਇੱਕ ਸੱਚਾ ਨਿਰਸਵਾਰਥ ਗੁਰੂ ਹੈਗਾ ਜੋ ਤੁਹਾਨੂੰ ਕਾਮਯਾਬ ਹੋਇਆ ਵੇਖਣਾ ਚਾਹੁੰਦਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੱਗੇ ਮਿਲਦੇ ਹਾਂ ਕਿਸੇ ਨਵੇਂ ਟੌਪਿਕ 'ਤੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।